ਜੀ ਮਿੱਤਰੋ, 4 ਵੱਜ ਚੱਲੇ ਆ ਤੇ ਹੁਣੇ ਹੀ ਆਏ ਆ ਪੇਪਰ ਦੇ ਕੇ ਤੇ ਘਰਦਿਆਂ ਦਾਣਾ ਪਾਣੀ ਤਾਂ ਰੱਖਤਾ ਇਹਨਾਂ ਨੂੰ। ਤੇ ਆਂਡਿਆਂ ਵਾਲੀਆਂ ਦੇ ਤੂੰ ਜਾ, ਨਾਲੇ ਵੀਡੀਓ ਬਣ ਜੂਗੀ। ਲਓ ਜੀ, ਅੱਜ ਦੇ ਨਾਲੇ ਆਂਡੇ ਬੜੇ ਤੋੜੇ। ਸਵੇਰੇ ਵੀ ਮੈਂ ਟਾਈਮ ਨਾਲ ਚਲਾ ਗਿਆ ਕਿਉਂਕਿ ਧੁੰਦ ਬੜੀ ਸੀ ਤੇ ਘੰਟਾ ਹੀ ਲੱਗ ਗਿਆ ਸਾਨੂੰ ਕਾਲਜ ਪਹੁੰਚਣ ਤੇ ਵੀ। ਤੇ ਕੀ ਨਾਂ ਲੈਂਦੇ, ਫਿਰ ਘਰਦਿਆਂ ਨੇ ਹੁਣ ਦੱਸਿਆ ਵੀ ਸਵੇਰੇ ਵੀ ਦੋ ਆਂਡੇ ਤੋੜੇ ਪਏ, ਉਸ ਤੋਂ ਬਾਅਦ ਦੋ ਤਿੰਨ ਤੋੜ ਤੇ, ਪਤਾ ਨਹੀਂ ਕੀ ਚੱਕਰ ਆ। ਲਓ ਜੀ, ਆਹ ਸਹੀ ਕੀਤਾ ਵੈਸੇ ਇੱਥੇ ਲਾ ਤੇ। ਵੈਸੇ ਤਾਂ ਘਰ ਦੇ ਆਂਡੇ ਚੁੱਕੇ ਵੀ ਆ, ਬਾਕੀ ਹੁਣ ਕੋਈ ਹੋ ਜਾਣਗੇ ਵੀਡੀਓ ਜੋਗੇ ਤਾਂ ਵਿਖਾਉਣ ਜੋਗੇ। ਲਓ ਜੀ, ਬਾਕੀ ਕਮੈਂਟ ਆਏ ਸੀ ਵੀ ਕੰਮ ਕਾਰ ਦੀਆਂ ਜਿਹੜੀ ਵੀਡੀਓ ਜੀ ਕਰਦਾ ਪਾ ਦਿਆ ਕਰੋ, ਕੰਮ ਕੁੰਮ ਵਾਲੀ ਜਾਂ ਕੋਈ ਵੀ। ਆਏ ਇੱਕ ਤਾਂ ਡੰਡਿਆਂ ਤੋਂ ਨੀਵਾਂ ਹੋ ਕੇ ਲੰਘਣਾ ਪੈਂਦਾ। ਚਾਰ ਇੱਧਰ ਸੀਗੇ, ਇੱਧਰ ਤਾਂ ਕੋਈ ਵੀ ਨਹੀਂ, ਇੱਧਰ ਪਏ ਆ ਚਾਰ। ਲਓ ਜੀ, ਬਾਕੀ ਕੋਈ ਗੱਲ ਨਹੀਂ, ਆਪਾਂ ਨੂੰ ਜਿਹੜੀ ਮਨ 'ਚ ਵੀਡੀਓ ਹੀ ਪਾ ਦੇਣੀ ਕਰਨੀ ਆਪਾਂ ਕੰਮਕਾਰ ਵਾਲੀ, ਕੋਈ ਵੀ, ਕੋਈ ਨੌਲੇਜ ਵਾਲੀ ਗੱਲ ਹੋ ਗਈ, ਚੰਗੀ ਗੱਲ ਹੋ ਗਈ। ਬਸ ਨਾ ਹੁਣ ਤਾਂ ਇੱਕ ਪੇਪਰ ਚੱਲਦੇ ਪਏ ਆ ਤੇ ਹੋਰ ਕੰਮ ਹੀ ਬੜੇ ਹੁੰਦੇ ਯਾਰ, ਕੀ ਕਰੀਏ। ਆਇਓ, ਪਤਾ ਨਹੀਂ ਕਿੰਨੇ ਹੋ ਗਏ ਆ। ਇੱਕ ਇੱਧਰ ਪਿਆ ਆ। ਇੱਕ ਕਮੈਂਟ ਇੱਕ ਆਇਆ ਸੀ ਵੀ ਆਂਡੇ ਵਾਲੀ ਵੀਡੀਓ ਆਉਣੀ ਚਾਹੀਦੀ ਆ, ਜਿਹਦਾ ਨਹੀਂ ਜੀ ਕਰਦਾ ਉਹ ਨਾ ਵੇਖਣ। ਕਿਸੇ ਨੇ ਕਮੈਂਟ ਕੀਤਾ ਸੀ, ਅਸੀਂ ਤਾਂ ਵੇਖਣੀ ਆ, ਸਾਨੂੰ ਆਂਡੇ ਵਾਲੀ ਵੀਡੀਓ ਚਾਹੀਦੀ ਆ। ਲਓ ਜੀ, ਉਹਨਾਂ ਕਰਕੇ, ਉਹਨਾਂ ਦੇ ਪਿਆਰ ਕਰਕੇ ਬਸ ਨਾ ਆਂਡੇ ਵਾਲੀ ਵੀਡੀਓ ਲਈ ਆਈ ਦੀ ਆ। ਰੁਕੋ, ਆ ਬੈਠੀ ਇੱਕ, ਇਹਦੇ ਥੱਲੇ ਕਿੰਨੇ ਆ? ਵਾਹਵਾ ਹੀ ਲੱਗਦੇ ਆ, ਤਿੰਨ। ਤੂੰ ਨਾ ਡਿੱਗ ਪਈਂ। ਹੋਰ ਹੈਗਾ? ਲਓ ਜੀ, ਇੱਕ ਹੋਰ ਆ। ਆਹ ਆਂਡੇ ਆ ਗਏ ਸਵੇਰੇ, ਪਤਾ ਨਹੀਂ ਹੁਣ ਕਿੰਨੇ ਆਏ ਹੋਣੇ, ਇਹ ਨਹੀਂ ਮੈਂ ਪੁੱਛਿਆ। ਤਾਂ ਆਹ ਕਿੰਨੇ, 35, 30 ਤੋਂ 35 ਜਾਂ 40 ਦੇ ਵਿੱਚ ਵਿੱਚ ਹੋਣਗੇ। ਤੇ ਬਾਕੀ ਕਰ ਲਿਆ ਜੇ ਫੋਲੋ। ਤੇ ਧੰਨਵਾਦ ਜੀ, ਅੱਜ ਮੌਸਮ ਵੀ ਸਹੀ ਆ। ਕਰ ਲਿਆ ਜੇ ਫੋਲੋ ਵੀਰ, ਧੰਨਵਾਦ।